ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਖਬਰ ਰੌਂਗਟੇ ਖੜੀ ਕਰਨ ਵਾਲੀ ਹੈ, ਕਿਉਂਕਿ ਰਿਸ਼ਤੇ ਤਾਰ-ਤਾਰ ਹੋਏ ਆ, ਰਿਸ਼ਤਿਆਂ ਦੇ ਉੱਤੇ ਗੁੱਸਾ ਹਾਵੀ ਹੋ ਗਿਆ ਹੈ। ਪਿਆਰ ਬਹੁਤ ਹੇਠਾਂ ਰਹਿ ਗਿਆ, ਲੇਕਿਨ ਗੁੱਸਾ ਜ਼ਿਆਦਾ ਹਾਵੀ ਹੋ ਗਿਆ, ਜਿੱਥੇ ਇੱਕ ਭਰਾ ਨੇ ਦੂਜੇ ਭਰਾ ਦਾ ਸੱਬਲ ਮਾਰ-ਮਾਰ ਕੇ ਕਤਲ ਕਰ ਦਿੱਤਾ ਤੇ ਪਿਤਾ ਨੂੰ ਵੀ ਜ਼ਖਮੀ ਕਰ ਦਿੱਤਾ ਹੈ। ਪਰ ਉੱਥੇ ਹੀ ਵੱਡੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਸ ਵਿਅਕਤੀ ਦੀ ਮੌਤ ਹੋਈ ਹੈ, ਉਸਨੇ ਦੋ ਸਾਲ ਪਹਿਲਾਂ, ਤਕਰੀਬਨ ਦੋ ਸਾਲ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀ ਤੇ ਚਾਰ ਮਹੀਨੇ ਪਹਿਲਾਂ ਹੀ ਉਹ ਜਿਹੜਾ ਹੈ ਉਹਦੀ ਘਰ ਵਾਪਸੀ ਹੋਈ ਸੀ, ਘਰ ਵਾਪਸ ਆਇਆ ਸੀ। ਦੱਸ ਦਈਏ ਕਿ ਬੀਤੀ ਰਾਤ ਪਿੰਡ ਪੂਨੀਆ ਵਿੱਚ ਤੀਹ ਸਾਲ ਦੇ ਦਲਬੀਰ ਸਿੰਘ ਨੇ ਆਪਣੇ ਪੈਂਤੀ ਸਾਲਾ ਭਰਾ ਜਗਦੀਪ ਸਿੰਘ ਨੂੰ ਸੱਬਲ ਮਾਰ-ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਸਦੇ ਆਪਣੇ ਪਿਤਾ ਨੂੰ ਵੀ ਜ਼ਖਮੀ ਕਰ ਦਿੱਤਾ, ਜਿਸ ਨੂੰ ਪੀਜੀਆਈ ਰੈਫਰ ਕੀਤਾ ਗਿਆ। ਪਿੰਡ ਨਿਵਾਸੀ ਪ੍ਰਗਟ ਸਿੰਘ ਦਾ ਕਹਿਣਾ ਹੈ ਕਿ ਮ੍ਰਿਤਕ ਜਗਦੀਪ ਸਿੰਘ ਅਤੇ ਉਸ ਦਾ ਪਿਤਾ ਰਾਮ ਸਿੰਘ ਪਿੰਡ ਵਿੱਚ ਇੱਕ ਅਲੱਗ ਥਾਂ ਤੇ ਰਹਿੰਦੇ ਸਨ, ਜਦਕਿ ਛੋਟਾ ਭਰਾ ਦਲਵੀਰ ਸਿੰਘ ਇੱਕ ਅਲੱਗ ਥਾਂ ਤੇ ਰਹਿੰਦਾ ਸੀ। ਦੋਨਾਂ ਭਰਾਵਾਂ ਵਿੱਚ ਅਨੇਕਾਂ ਵਾਰ ਲੜਾਈ ਹੋਈ ਸੀ, ਜਿਸ ਵਿੱਚ ਪਹਿਲਾਂ ਪੰਚਾਇਤ ਨੇ ਸਮਝੌਤਾ ਉਹਨਾਂ ਦਾ ਕਰਾਇਆ, ਲੇਕਿਨ ਹੁਣ ਕੱਲ੍ਹ ਜਿਹੜੀ ਲੜਾਈ ਹੋਈ ਹੈ ਉਸ ਵਿੱਚ ਛੋਟੇ ਭਰਾ ਨੇ ਵੱਡੇ ਭਰਾ ਦੇ ਸੱਬਲ ਮਾਰ ਕੇ ਉਸ ਦਾ ਜਿਹੜਾ ਕਤਲ ਕਰ ਦਿੱਤਾ। ਜ਼ਖਮੀ ਰਾਮ ਸਿੰਘ ਦਾ ਕਹਿਣਾ ਹੈ ਕਿ ਉਹ ਅਤੇ ਉਸ ਦਾ ਬੜਾ ਬੇਟਾ ਜਗਦੀਪ ਸਿੰਘ ਕਾਫੀ ਸਮੇਂ ਤੋਂ ਅਲੱਗ ਰਹਿੰਦੇ ਸਨ ਅਤੇ ਉਸ ਦਾ ਛੋਟਾ ਪੁੱਤਰ ਜਿਹੜਾ ਅਲੱਗ ਰਹਿੰਦਾ ਸੀ। ਘਟਨਾ ਵਾਲੇ ਸਮੇਂ ਉਸ ਦਾ ਜਿਹੜਾ ਛੋਟਾ ਬੇਟਾ ਹੈ ਉਹ ਨਸ਼ੇ ਵਿੱਚ ਉਹਨਾਂ ਦੇ ਘਰ ਆਉਂਦਾ ਹੈ, ਕੁੱਟਮਾਰ ਕਰਨੀ ਸ਼ੁਰੂ ਕਰਦਾ ਹੈ। ਜ਼ਮੀਨ ਨੂੰ ਲੈਣ ਵਾਸਤੇ ਉਹਨਾਂ ਨੂੰ ਬਾਰ-ਬਾਰ ਕਹਿੰਦਾ ਹੈ ਕਿ ਜ਼ਮੀਨ ਉਸ ਨੂੰ ਦੇ ਦਿੱਤੀ ਜਾਵੇ ਔਰ ਉਸ ਤੋਂ ਬਾਅਦ ਝਗੜਾ ਹੋ ਜਾਂਦਾ, ਜਿਸ ਵਿੱਚ ਜਿਹੜਾ ਛੋਟਾ ਬੇਟਾ ਹੈ ਉਹ ਵੱਡੇ ਲੜਕੇ ਦਾ ਕਤਲ ਕਰ ਦਿੰਦਾ, ਸੱਬਲ ਮਾਰ ਕੇ ਕਤਲ ਕਰ ਦਿੰਦਾ ਅਤੇ ਆਪਣੇ ਪਿਤਾ ਉੱਤੇ ਵੀ ਜਾਨਲੇਵਾ ਜਿਹੜਾ ਹਮਲਾ ਕਰ ਦਿੰਦਾ। ਇਸ ਪੂਰੇ ਘਟਨਾਕ੍ਰਮ ਉੱਤੇ ਸਮਰਾਲਾ ਪੁਲਿਸ ਦੇ ਐਸਐਚਓ ਦਾ ਕਹਿਣਾ ਹੈ ਕਿ ਸਮਰਾਲਾ ਦੇ ਨਜ਼ਦੀਕ ਪੈਂਦੇ ਪਿੰਡ ਪੁੰਨੀਆ ਵਿੱਚ ਇੱਕ ਪਰਿਵਾਰਕ ਲੜਾਈ ਹੋਈ ਹੈ, ਜਿਸ ਵਿੱਚ ਦੋ ਭਰਾਵਾਂ ਦੀ ਆਪਸ ਵਿੱਚ ਖੂਨੀ ਝੜਪ ਵਿੱਚ ਜਿਸ ਵਿੱਚ ਦੋ ਭਰਾਵਾਂ ਦੀ ਆਪਸ ਵਿੱਚ ਖੂਨੀ ਝੜਪ ਹੋਈ ਹੈ, ਜਿਸ ਵਿੱਚ ਛੋਟੇ ਭਰਾ ਵੱਲੋਂ ਵੱਡੇ ਭਰਾ ਦਾ ਸੱਬਲ ਮਾਰ ਕੇ ਕਤਲ ਕਰ ਦਿੱਤਾ ਹੈ। ਜ਼ਮੀਨੀ ਝਗੜਾ ਦੱਸਿਆ ਜਾ ਰਿਹਾ ਕਿਉਂਕਿ ਛੋਟੇ ਭਰਾ ਵੱਲੋਂ ਜ਼ਮੀਨ ਲੈਣ ਦੀ ਬਾਰ-ਬਾਰ ਜਿਹੜੀ ਗੱਲ ਆਖੀ ਗਈ ਸੀ, ਜਿਵੇਂ ਕਿ ਮ੍ਰਿਤਕ ਦੇ ਪਿਤਾ ਨੇ ਵੀ ਗੱਲ ਆਖੀ ਹੈ, ਰਾਮ ਸਿੰਘ ਨੇ ਵੀ ਗੱਲ ਆਖੀ ਹੈ। ਤਾਂ ਇੱਕ ਵਾਰ ਤੁਹਾਨੂੰ ਮੌਕੇ ਦੀ ਰਿਪੋਰਟ ਦਿਖਾਉਂਦੇ ਹਾਂ, ਪਰ ਬਹੁਤ ਹੈਰਾਨ ਕਰਨ ਵਾਲੀ ਗੱਲ ਹੈ ਕਿ ਕਿਵੇਂ ਇਹ ਪਰਿਵਾਰ ਖੇਰੂ ਖੇਰੂ ਹੋ ਗਿਆ। ਪਹਿਲਾਂ ਇੱਕ ਲੜਕਾ ਆਪਣੀ ਮਾਂ ਦਾ ਕਤਲ ਕਰ ਦਿੰਦਾ ਹੈ, ਹੁਣ ਉਸੇ ਲੜਕੇ ਦਾ ਉਸਦਾ ਛੋਟਾ ਭਰਾ ਕਤਲ ਕਰ ਦਿੰਦਾ ਹੈ ਔਰ ਹੁਣ ਉਸ ਨੂੰ ਵੀ ਜਿਹੜਾ ਸਲਾਖਾਂ ਪਿੱਛੇ ਜਾਣਾ ਪਵੇਗਾ ਅਤੇ ਘਰ ਵਿੱਚ ਰਹਿ ਕੌਣ ਗਿਆ? ਜ਼ਖਮੀ ਕੱਲਾ ਪਿਓ। ਦਿਖਾਉਂਦੇ ਜੀ ਮੌਕੇ ਦੀ ਪੂਰੀ ਰਿਪੋਰਟ।
ਪ੍ਰਗਟ ਸਿੰਘ ਜੀ।
ਪ੍ਰਗਟ ਜੀ, ਰਾਤ ਉਰੇ ਇੱਕ ਲੜਾਈ ਹੋਈ ਹੈ, ਕੌਣ ਨੇ ਤੇ ਕਿਹੜਾ ਕਿਹੜਾ ਪਰਿਵਾਰ ਮੈਂਬਰ ਸੀ?
ਇਹ ਜੀ ਆਪਸ ਵਿੱਚ ਹੀ ਪਰਿਵਾਰ ਇਹ ਆ। ਪਹਿਲਾਂ ਜਿਹੜਾ ਇਹਦਾ ਵੱਡਾ ਭਰਾ ਸੀ, ਇਹ ਤੋਂ ਮਾਤਾ ਦੀ ਸੱਟਾਂ ਸੁੱਟਾਂ ਲੱਗਣ ਕਰਕੇ ਡੈਥ ਹੋ ਗਈ ਸੀ। ਉਸ ਤੋਂ ਬਾਅਦ ਫਿਰ ਇਹ ਜੇਲ੍ਹ ਚਲੇ ਗਿਆ ਸੀ। ਜੇਲ੍ਹ ਤੋਂ ਬਾਅਦ ਇਹਦੀ ਜ਼ਮਾਨਤ ਕਰਾ ਲਈ। ਉਸ ਤੋਂ ਬਾਅਦ ਫਿਰ ਇਹ ਸਵੇਰੇ ਸ਼ਾਮ ਤੱਕ ਸ਼ਰਾਬ ਪੀ ਜਾਂਦੇ ਹੁੰਦੇ ਸੀ ਅਤੇ ਹੁਣ ਸਾਨੂੰ ਵੀ ਸਵੇਰੇ ਹੀ ਪਤਾ ਲੱਗਿਆ ਅਤੇ ਰਾਤ ਕਿਤੇ ਅੱਠ ਨੌ ਕੁ ਵਜੇ ਦੇ ਕਰੀਬ ਉਹਨੇ ਛੋਟੇ ਭਰਾ ਨੇ ਆਪਣਾ ਵੱਡਾ ਭਰਾ ਮਾਰਤਾ ਅਤੇ ਜਿਹੜਾ ਪਿਓ ਸੀ ਉਹ ਜ਼ਖਮੀ ਪਿਆ ਹੋਸਪਿਟਲ।
ਅਹ ਜਿਹਦੀ ਜਿਹਨੇ ਕਤਲ ਕੀਤਾ ਸੀ ਆਪਣੀ ਮਾਂ ਦਾ ਪਹਿਲਾਂ, ਉਹ ਉਹਦੀ ਡੈਥ ਹੋਈ ਹੈ?
ਹਾਂਜੀ, ਉਹਦੀ ਡੈਥ ਹੋਈ ਹੈ ਜੀ।
ਤੇ ਕਿੰਨੀ ਕੁ ਉਮਰ ਆ ਉਹਦੀ?
ਉਹ ਉਮਰ ਹੈਗੀ ਆ ਜੀ ਚਾਲੀ ਕੁ ਸਾਲ ਦਾ ਹੈਗਾ।
ਕੀ ਨਸ਼ਾ ਕਰਦੇ ਉਹਨੂੰ ਤੁਹਾਡੇ ਹਿਸਾਬ ਨਾਲ?
ਬਾਅਦ ਜੀ ਜਿਹੜੇ ਪਿਓ ਪੁੱਤ ਸੀ ਸਵੇਰੇ ਆਪਣਾ ਨਸ਼ਾ ਸ਼ਰਾਬ ਪੀ ਲੈਣੀ, ਜਿਹੜਾ ਛੋਟਾ ਮੁੰਡਾ ਸੀ ਇਹ ਵੀ ਦਾਰੂ ਦੂਰੂ ਪੀ ਜਾਂਦੇ ਸੀ।
ਉਮਰ ਕਿੰਨੀ ਸੀ ਛੋਟੇ ਭਾਈ ਦੀ ਜੀ?
ਛੋਟੇ ਭਰਾ ਦੀ ਹੈਗੀ ਸੀ ਤੀਹ ਤੋਂ ਬੱਤੀ ਤੇਤੀ ਸਾਲ ਦਾ ਹੈਗਾ।
ਦੋਨੋਂ ਵਿਆਹੇ ਹੋਏ ਸੀ?
ਦੋਨੇ ਵਿਆਹੇ ਹੋਏ। ਉਹ ਵੀ ਜਿਹੜੀ ਇਹਨਾਂ ਦੇ ਘਰ ਵਾਲੀਆਂ ਉਹਨਾਂ ਨੂੰ ਵੀ ਬਹੁਤ ਪਰੇਸ਼ਾਨ ਕਰਦੇ ਸੀ। ਉਹ ਵੀ ਆਪਣੇ ਬੱਚੇ ਲੈ ਕੇ ਆਪਣੇ ਪੇਕੇ ਬੈਠੀਆਂ ਨੇ।
ਤੇ ਜਿਹੜਾ ਇਹ ਵੀ ਲੱਗਦਾ ਕਿ ਜਿਹੜੇ ਬ- ਜਿਹੜੇ ਵੱਡੇ ਭਾਈ ਨੇ ਆਪਣੀ ਮਾਤਾ ਨੂੰ ਮਾਰਿਆ ਸੀਗਾ, ਤੇ ਕੀ ਛੋਟੇ ਭਾਈ ਨੇ ਕੋਈ ਰੰਜਿਸ਼ ਕੀਤੀ ਹੈ, ਗੁੱਸਾ ਕੀਤਾ?
ਹਾਂਜੀ, ਆਪਸ ਵਿੱਚ ਇੱਥੇ ਲੜਦੇ ਰਹਿੰਦੇ ਜੀ। ਇੱਥੇ ਦੇਖਦੇ ਰਹਿੰਦੇ ਪਿੰਡ ਦੇ ਵਿੱਚ, ਜਦੋਂ ਜ਼ਮਾਨਤ ਕਰਾ ਕੇ ਆਇਆ ਸੀ ਉਦੋਂ ਤੋਂ ਹੀ ਆਪਸ ਵਿੱਚ ਹੀ ਬਹੁਤ ਵਾਰੀ ਲੜੇ ਨੇ।
ਕਿੰਨਾ ਟਾਈਮ ਪਹਿਲਾਂ ਹੋਇਆ ਸੀ?
ਲੋਕਾਂ ਨੇ ਬਹੁਤ ਸਮਝਾਇਆ ਹੈ ਜੀ।
ਕਿੰਨਾ ਟਾਈਮ ਹੋਇਆ ਸੀ ਜ਼ਮਾਨਤ?
ਛੇ ਸੱਤ ਮਹੀਨੇ ਪਹਿਲਾਂ ਆਏ।
ਤੇ ਉਂਝ ਵੀ ਅਹ, ਲੜਦੇ ਰਹਿੰਦੇ ਸੀ?
ਹਾਂਜੀ ਹਾਂਜੀ।
ਤੇ ਇੱਕ ਤੁਸੀਂ ਪਿੰਡ ਵਾਲਿਆਂ ਨੇ ਰੋਕਿਆ ਵੀ ਉਹਨਾਂ ਨੂੰ ਕੀ
ਨਹੀਂ, ਪਿੰਡ ਵਾਲਿਆਂ ਨੇ ਬਹੁਤ ਸਮਝਾਇਆ, ਸਰਪੰਚ ਸਾਹਿਬ ਨੇ ਬਹੁਤ ਵਾਰੀ ਸਮਝਾਇਆ, ਪੰਚਾਇਤ ਨੇ ਸਮਝਾਇਆ ਹੈ ਜੀ।
ਤੇ ਲੜਨ ਦੀ ਵਜ੍ਹਾ ਕੀ ਰਹਿੰਦੀ ਲੜਨ ਦੀ ਵਜ੍ਹਾ ਕੀ ਰਹਿੰਦੀ?
ਬਸ ਆਪਸ ਵਿੱਚ ਹੀ ਜਦੋਂ ਨਸ਼ੇ ਨੁਸ਼ੇ ਦੇ ਵਿੱਚ ਹੋ ਜਾਂਦੀ ਉਦੋਂ ਲੜਾ ਨਹੀਂ, ਉਹ ਠੀਕ ਠਾਕ ਰਹਿੰਦੇ ਸੀ।
ਤੇ ਤਿੰਨੇ ਇਕੱਠੇ ਰਹਿੰਦੇ ਸੀ?
ਤਿੰਨੇ ਪਹਿਲਾਂ ਇਕੱਠੇ ਰਹਿੰਦੇ ਸੀ। ਹੁਣ ਆ ਜਿੱਥੇ ਆ ਇਹਨਾਂ ਨੇ ਪਿੰਡ ਦੇ ਵਿੱਚ ਆ ਕੇ ਜਿਹਦੀ ਡੈਥ ਹੋਈ ਆ, ਇਹਨਾਂ ਨੇ ਮਕਾਨ ਲਿਆ ਸੀ ਵੀ ਚੱਲ ਉਹਦੇ ਨਾਲ ਪਰੇ ਹੋ ਜਾਈਏ, ਅਤੇ ਉਹਦੇ ਪਤਾ ਨਹੀਂ ਕੀ ਮਨ 'ਚ ਆਇਆ ਇੱਥੇ ਆ ਕੇ ਰਾਤ ਆਪਣਾ ਕੰਮ।
ਇੱਥੇ ਕੌਣ ਕੌਣ ਰਹਿੰਦੀ ਸੀ?
ਇੱਥੇ ਇਹਦਾ ਪਿਓ ਉੱਥੇ ਜਿਹਦੀ ਡੈਥ ਹੋਈ ਆ ਵੱਡੇ ਭਰਾ ਦੀ, ਛੋਟਾ ਭਰਾ ਉੱਧਰ ਲੱਗ ਰਹਿੰਦਾ ਸੀ।
ਵੱਡੇ ਛੋਟਾ ਭਾਈ ਅਲੱਗ ਰਹਿੰਦਾ ਸੀ।
ਦਾਰੂ ਤੋਂ ਇਲਾਵਾ ਵੀ ਕੋਈ ਨਸ਼ਾ ਕਰਦਾ ਸੀ?
ਦਾਰੂ ਤੋਂ ਇਲਾਵਾ ਜੀ ਦੇਖੋ ਹੋਰ ਨਸ਼ੇ ਬਹੁਤ ਨੇ, ਮੈਡੀਕਲ ਨਸ਼ੇ ਹੋ ਗਏ, ਇਹਨਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਕੀ ਖਾਂਦੇ ਨੇ ਕੀ ਨਹੀਂ।
ਕੀ ਕਹਿਣਾ ਕੀ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਦੇਖੋ ਇਸ ਤਾਂ ਕਹਿੰਦੇ ਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ 'ਤੇ।
ਇੱਕ ਗੱਲ ਬੋਲਦਾ ਸੀ ਕਿ ਜਿਵੇਂ ਦੋ ਭਾਈ ਲੜਦੇ ਰਹਿੰਦੇ ਸੀ, ਇਹਨਾਂ ਦੀ ਮਾਂ ਮਰਨ ਤੋਂ ਪਹਿਲਾਂ ਉਦੋਂ ਵੀ ਲੜਦੇ ਸੀ ਕਿ ਬਾਅਦ 'ਚ ਲੜਨਾ ਸ਼ੁਰੂ ਹੋਏ?
ਹਾਂਜੀ ਹਾਂਜੀ। ਦੇਖੋ ਪਹਿਲਾਂ ਵੀ ਲੜਦੇ ਰਹਿੰਦੇ ਸੀ। ਹਾਂਜੀ।
ਪਿੰਡ ਪੁੰਨੀਆ ਦੇ ਵਿੱਚ ਨਾ ਇੱਕ ਭਰਾ ਨੇ ਭਰਾ ਨੂੰ ਮਾਰ ਦਿੱਤਾ ਹੈ। ਦਲਵੀਰ ਸਿੰਘ ਦਾ ਅ, ਦਲਵੀਰ ਸਿੰਘ ਭਰਾ ਨੇ ਆਪਣੇ ਜਗਜੀਵਨ ਭਰਾ ਨੂੰ ਅ, ਉਹਨੇ ਸੱਬਲਾਂ ਨਾਲ ਕੁੱਟ-ਕੁੱਟ ਕੇ ਮਾਰ ਦਿੱਤਾ ਤੇ ਆਪਣੇ ਬਜ਼ੁਰਗ ਨੂੰ ਜ਼ਖਮੀ ਕਰ ਦਿੱਤਾ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਕੱਲ ਸ਼ਾਮ ਰਾਤ ਸਾਢੇ ਕੁ ਨੌ ਵਜੇ ਦੀ, ਨੌ ਦਸ ਵਜੇ।
ਤੇ ਕੀ ਉਹ ਨਸ਼ਾ ਕੀਤਾ ਹੈ ਜੀ, ਕਿਸ ਤਰ੍ਹਾਂ ਸੀ?
ਹਾਂ, ਨਸ਼ੇੜੀ ਕਿਸਮ ਦਾ ਬੰਦਾ ਹੈ ਤੇ ਆਪਸ ਵਿੱਚ ਵੀ ਉਹ ਬੈਠੇ ਉੱਥੇ ਸ਼ਰਾਬ ਵਗੈਰਾ ਪੀਂਦੇ ਸੀ।
ਕੀ ਰੰਜਿਸ਼ ਕੀ ਰਹੀ ਹੈ ਦੋਨਾਂ ਦੇ, ਕੀ ਕਾਰਨ ਕੀ ਰਹੇ?
ਇਹਨੇ ਆਪਣੇ ਬਜ਼ੁਰਗ ਨੇ ਆਪਣੀਆਂ ਕੁੜੀਆਂ ਦੇ ਨਾਂ ਤੇ ਅਹ, ਜਿਹੜੀ ਹੈਗੀ ਕੁਛ ਜ਼ਮੀਨ ਲਵਾ ਦਿੱਤੀ ਸੀ, ਉਹ ਸਾਰਿਆਂ ਨੂੰ ਹਿੱਸੇ ਦੇ ਦਿੱਤੇ ਸੀਗੇ, ਲੇਕਿਨ ਇਹ ਹੋਰ ਮੰਗ ਰਿਹਾ ਸੀ। ਇਹ ਕਹਿੰਦਾ ਸੀ ਵੀ ਬਜ਼ੁਰਗ ਮੈਨੂੰ ਵੱਧ ਜ਼ਮੀਨ ਦੇਵੇ।
ਜਿਹਦੀ ਡੈਥ ਹੋਈ ਹੈ ਉਹਦਾ ਨਾਮ ਕੀ ਸੀ, ਕਿੰਨੀ ਉਮਰ ਸੀ ਉਹਦੀ?
ਉਹਦਾ ਨਾਂ ਸੀਗਾ ਜਗਜੀਵਨ ਸਿੰਘ, ਉਮਰ ਉਹਦੀ ਅਠੱਤੀ ਸਾਲ ਆ।
ਤੇ ਬਜ਼ੁਰਗ ਦੀ ਉਮਰ ਕਿੰਨੀ ਸੀ?
ਬਜ਼ੁਰਗ ਦੀ ਉਮਰ ਸਤਾਹਠ ਸਾਲ ਆ।
ਕੀ ਪੋਜੀਸ਼ਨ ਕੀ ਹੈ ਬਜ਼ੁਰਗ ਦੀ ਹੁਣ?
ਪੋਜੀਸ਼ਨ ਠੀਕ ਹੈ, ਬਜ਼ੁਰਗ ਠੀਕ ਨੇ ਦੂਜੇ ਜਗਜੀਵਨ ਦੀ ਤਾਂ ਡੈਥ ਹੋ ਗਈ ਸ਼ਰਾਬ।
ਇਹ ਵੀ ਸੁਣਿਆ ਜਿਹੜਾ ਦੀ ਡੈਥ ਹੋਈ ਆ, ਉਹਨੇ ਵੀ ਪਹਿਲਾਂ ਆਪਣੀ ਮਾਂ ਦਾ ਕਤਲ ਕੀਤਾ ਸੀ।
ਹਾਂ, ਉਹਦੇ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀਗਾ। ਜਿਹੜਾ ਬੰਦਾ ਇਹਦੇ ਅੱਜ ਮ੍ਰਿਤਕ ਹੈ, ਉਹਨੇ ਪਹਿਲਾਂ ਆਪਣੀ ਮਾਂ ਮਾਰਤੀ ਸੀ।
ਦੋਵਾਂ ਭਰਾ ਦੀ ਕੋਈ ਪਹਿਲਾਂ ਵੀ ਲੜਾਈ ਦੇ ਕੋਈ ਮਾਮਲੇ ਆਏ ਨੇ ਸਾਹਮਣੇ ਜੀ?
ਰੂਟੀਨ ਮੈਟਰ 'ਚ ਆਉਂਦੇ ਨੇ, ਸ਼ਰਾਬੀ ਕਿਸਮ ਦੇ ਆਦਮੀ ਨੇ ਦੋਵੇਂ।
ਤੇ ਜਿਹਦੇ ਹੁਣ ਵਾਰੀ ਆ, ਉਹਦੇ ਪਹਿਲਾਂ ਕੋਈ ਪਰਚਾ ਹੈਗਾ ਜੀ? ਇਹ ਆਪਣੇ ਆਪਣੇ ਭਰਾ ਨੂੰ ਮਾਰਿਆ।
ਨਾ, ਪਹਿਲਾਂ ਕੋਈ ਪਤਾ ਨਹੀਂ।
ਤੇ ਹੁਣ ਉੱਥੇ ਦੋਸ਼ੀ ਫਰਾਰ ਹੈ ਕਿ ਗ੍ਰਿਫਤਾਰ ਕਰ ਲਿਆ ਜੀ?
ਗ੍ਰਿਫਤਾਰ,
ਗ੍ਰਿਫਤਾਰ ਕਰ ਲਿਆ। ਕੀ ਮੁਕੱਦਮਾ ਦਰਜ ਹੋ ਗਿਆ ਜੀ?
ਮੁਕੱਦਮਾ ਦਰਜ ਹੋ ਗਿਆ ਜੀ।
ਕੀ ਨਾਮ ਹੈ?
ਮੇਰਾ ਨਾਮ ਮਨਪ੍ਰੀਤ ਕੌਰ।
ਤੁਹਾਡਾ? ਰਾਤ ਇੱਕ ਲੜਾਈ ਕੇਸ ਹੋਇਆ ਜੀ, ਕਿੰਨੇ ਬੰਦੇ ਇੰਜਰਡ ਸੀ, ਕੀ ਘਟਨਾ?
ਹਾਂਜੀ। ਦੋ ਬੰਦੇ ਆਏ ਸੀ ਸਾਡੇ ਕੋਲ ਲੜਾਈ ਕੇਸ ਦੇ ਵਿੱਚ, ਇੱਕ ਬਰੋਡ ਡੈਡ ਸੀਗਾ, ਇੱਕ ਇੰਜਰਡ ਹੈ। ਸਾਡੇ ਕੋਲ ਇੱਥੇ ਹੀ ਪਿਆ ਹਜੇ, ਅਸੀਂ ਉਹਨੂੰ ਰੈਫਰ ਕਰਨਾ ਚਾਹੁੰਦੇ ਹਾਂ ਬੱਤੀ ਦੇ ਵਿੱਚ, ਪਰ ਨਾਲ ਕੋਈ ਸਾਨੂੰ ਅਵੇਲੇਬਲ ਨਹੀਂ ਮਿਲਦਾ।
ਜਿਹੜਾ ਇੰਜਰਡ ਆ ਉਹਦੀ ਉਮਰ ਕਿੰਨੀ ਸੀ?
ਉਹਦੀ ਸਤਾਹਠ ਸਾਲ ਹੈ।
ਕੀ ਨਾਮ ਸੀ ਉਹਦਾ?
ਉਹਦਾ ਰਾਮ ਸਿੰਘ।
ਪਿੰਡ ਕਿਹੜਾ?
ਅ, ਪਿੰਡ ਪੂਨੀਆ।
ਜਿਹੜਾ ਦੂਸਰਾ ਵੀ ਡੈਥ ਹੋਈ ਹੈ, ਉਹ ਇਹਨਾਂ ਦਾ ਕੀ ਲੱਗਦਾ?
ਉਹ ਇਹਨਾਂ ਦਾ ਮੁੰਡਾ ਲੱਗਦਾ ਹੈ।
ਉਹਦੀ ਕਿੰਨੀ ਕੁ ਉਮਰ ਹੈ?
ਉਹਦੀ ਪੈਂਤੀ ਕੁ ਸਾਲ ਹੋਊਗੀ, ਤੀਹ ਪੈਂਤੀ ਸਾਲ।
ਕੀ ਨਾਮ ਸੀ ਉਹਦਾ?
ਉਹਦਾ ਜਗਜੀਵਨ ਸਿੰਘ।
ਤੇ ਕੀ ਲੱਗਦਾ ਕੀ ਹੈ ਕਿ ਕਿਸ ਚੀਜ਼ ਦਾ ਮਾਰਿਆ ਹੋਊਗਾ ਉਹਨੂੰ, ਪਤਾ ਲੱਗੇ?
ਇਹ ਤਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਡਿਕਲੇਅਰ ਹੋਏਗਾ ਜੀ।
ਤੇ ਜਿਹੜਾ ਇੰਜਰਡ ਆ, ਇਹਨੂੰ ਵੀ ਰੈਫਰ ਕਰ ਰਹੇ ਹੋ, ਇਹਦੀ ਕਿੰਨੀ ਕਿਤੇ ਕਿਤੇ
ਇਹਦੀਆਂ ਵੀ ਸਿਰ 'ਤੇ ਵੀ ਵਾਰ ਹੈਗੇ ਆ, ਹੱਥ 'ਤੇ ਵੀ ਆ।
ਕੋਈ ਚੀਜ਼ ਦੇ ਆਧਾਰ ਹਥਿਆਰ ਲੱਗ ਰਹੇ ਨੇ ਕਿੱਥੋਂ?
ਕਹਿ ਸਕਦੇ ਹਾਂ।